ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵਹਿੜ ਦੇਖ ਰਹੇ ਹੋ ਜੀ, ਦੂਸਰਾ ਸੂੜਾ ਦੂਸਰਾ ਸੂਆ ਇਹ ਸੂਈ ਹੋਈ ਆ। ਤੀਸਰੇ ਸੂਏ ਨੂੰ ਡੇਢ ਕੁ ਮਹੀਨੇ ਦਾ ਇਹਦੇ ਟੀਕਾ ਭਰਾਇਆ ਹੋਇਆਗਾ। ਤਾਜੀ ਨੇ ਤਕਰੀਬਨ ਅਠਾਰਾਂ ਕੁ ਲੀਟਰ ਦੁੱਧ ਦਿੱਤਾ ਇਹਨੇ। ਇਸ ਟਾਈਮ ਇਹ ਤੋਕੜਾਂ ਚ ਆਉਂਦੀ ਹੈਗੀ। ਥਣਾਂ ਦਾ ਸਾਈਜ਼ ਤੁਹਾਨੂੰ ਮੈਂ ਨੇੜੇ ਤੋਂ ਦਿਖਾ ਦਿੰਦਾ। ਸੋਹਣਾ ਬਿੱਥੀ ਤੇ ਚਾਰੇ ਥਣ ਗੈਪ ਤੇ ਲੱਗੇ ਹੋਏ ਆ। ਪੂਰੀ ਖੂਬਸੂਰਤ ਤੇ ਸੀਲ ਸਲੱਗ ਠੰਡੀ ਵਹਿੜ ਹੈਗੀ। ਕਵੈਣੀ ਵਾਲੀ ਮਾੜੀ ਜੀ ਸਾਈਡ ਜ਼ਰੂਰ ਦਿਖਾਉਂਦੀ ਆ, ਪਰ ਧਾਰਾਂ ਪੰਜ ਸੱਤ ਦਾ ਹੀ ਫਰਕ ਆਗਾ। ਪਸਮਾ ਪਸਮੂ ਚਾਰੇ ਥਣਾਂ ਦਾ ਪੂਰਾ ਵਧੀਆ ਹੈਗਾ। ਸੀਲ ਸਲੱਗ ਕੋਈ ਅੰਤ ਨਹੀਂਗਾ। ਥਣਾਂ ਦਾ ਸਾਈਜ਼ ਮੈਂ ਮੂਹਰਲੀ ਸਾਈਡ ਤੋਂ ਦਿਖਾਣਾ। ਚਾਰੇ ਥਣ ਬਿੱਥੀ ਤੇ ਗੈਪ ਤੇ ਸੋਹਣੇ ਲੱਗੇ ਹੋਏ ਆ। ਮੁੱਲ ਦੋਸਤੋ ਇਹਦਾ ਅਠਾਈ ਹਜ਼ਾਰ ਰੁਪਇਆ ਕਰਦੇ ਆ। ਦੁੱਧ ਇਹਦੇ ਹੇਠਾਂ ਇਸ ਟਾਈਮ ਗਿਆਰਾਂ ਬਾਰਾਂ ਲੀਟਰ ਕੰਡੇ ਵਾਲਾ ਰੈਡੀ ਆ, ਤਿਆਰ ਆ। ਕੋਈ ਵੀ ਮੇਰਾ ਭਰਾ ਦੋ ਡੰਗ ਚਵਾ ਕੇ ਤਸੱਲੀ ਕਰਕੇ ਲਿਜਾ ਸਕਦਾ ਹੈਗਾ। ਮੁੱਲ ਸਿਰਫ ਅਠਾਈ ਹਜ਼ਾਰ ਰੁਪਇਆ। ਚੰਗੇ ਕੱਦ ਕਾਠ ਵਾਲੀ ਵਹਿੜ, ਕਿਸੇ ਮੇਰੇ ਭਰਾ ਨੂੰ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਪੂਰੀ ਖੂਬਸੂਰਤ ਤੇ ਸੋਹਣੀ ਤੇ ਸੀਲ ਸਲੱਗ ਵਹਿੜ ਆ ਜੀ। ਤੋਰ ਕੇ ਤੁਹਾਨੂੰ ਆਪਾਂ ਥੋੜਾ ਦਿਖਾ ਦਿੰਦੇ ਦੋਸਤੋ। ਤੋਰਾ ਤੁਸੀਂ ਦੇਖ ਸਕਦੇ ਹੋ ਦੋਸਤੋ, ਤੋਰਾ ਤੁਸੀਂ ਦੇਖ ਸਕਦੇ ਹੋ ਦੋਸਤੋ। ਪੂਰੀ ਖੂਬਸੂਰਤ ਚੰਗੇ ਕੱਦ ਕਾਠ ਵਾਲੀ ਸੋਹਣੀ ਵਹਿੜ ਆ।